ਜੀ ਸਰ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਨਮਸਕਾਰ, ਮੇਰਾ ਨਾਮ ਰਜਨੀਸ਼ ਕਰਲੋਪੀਆ, ਗ੍ਰਾਮ ਪੰਚਾਇਤ ਭਿਵਾਨੀ ਤੋਂ ਮੈਂ ਸਰਪੰਚ ਹਾਂ ਅਤੇ ਮੈਂ ਲੋਕਾਂ ਦਾ ਬਹੁਤ ਹੀ ਸ਼ੁਕਰੀਆ, ਦੋ ਹੱਥ ਜੋੜ ਕੇ ਸ਼ੁਕਰੀਆ ਕਰਨਾ ਚਾਹੁੰਦਾ ਕਿ ਜਿਹੜਾ ਮੈਨੂੰ ਪਿੰਡ ਵਾਲਿਆਂ ਨੇ ਇੰਨਾ ਮਾਣ ਬਖਸ਼ਿਆ ਕਿ ਮੈਂ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਹਾਂ ਅਤੇ ਆਉਣ ਵਾਲੇ ਟਾਈਮ ਵਿੱਚ ਮੈਂ ਆਪਣੇ ਵੱਲੋਂ ਜਿੰਨੀ ਕੋਸ਼ਿਸ਼ ਹੋ ਸਕਦੀ ਹੈ ਕਿ ਪਿੰਡ ਦਾ ਚੌ ਪੱਖੇ ਵਿਕਾਸ ਕਰਾਵਾਂਗਾ ਅਤੇ ਜੋ ਵੀ ਪਿੰਡ ਵਾਲਿਆਂ ਨੂੰ ਕੋਈ ਜ਼ਰੂਰਤ ਹੋਏਗੀ, 24 ਘੰਟੇ ਮੈਂ ਪਿੰਡ ਵਾਲਿਆਂ ਲਈ ਅਵੇਲੇਬਲ ਹਾਂ।
ਜੀ ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਜੋ ਤੁਹਾਡੀ ਅਗਵਾਈ 'ਚ ਪੂਰੇ ਕਰਵਾਏ ਜਾਣਗੇ?
ਸਰ, ਜਿਸ ਤਰ੍ਹਾਂ ਆਪਣੇ ਸ਼ਮਸ਼ਾਨ ਘਾਟ ਦਾ ਰਸਤਾ ਹੋ ਗਿਆ, ਪਿੰਡ ਦੀ ਫਿਰਨੀ ਹੋ ਗਈ ਅਤੇ ਆਪਣੇ ਲਾਈਟਾਂ, ਸੋਲਰ ਲਾਈਟਾਂ ਹੋ ਗਈਆਂ, ਹੋਰ ਆਪਣੇ ਛੱਪੜ ਦਾ ਨਿਕਾਸ ਵਗੈਰਾ, ਉਹਦੇ 'ਤੇ ਸਾਡੇ ਆਉਣ ਵਾਲੇ 5 ਸਾਲਾਂ 'ਚ ਅਸੀਂ ਇਸ ਪਰਪਸ 'ਤੇ ਕੰਮ ਕਰਾਂਗੇ।
ਸਰ, ਤੁਸੀਂ ਆਮ ਦੇਖਿਆ ਹੋਏਗਾ, ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਫੁੱਲ ਬੂਟੇ ਲੱਗੇ ਹੁੰਦੇ ਨੇ, ਲਾਈਟਾਂ ਲੱਗੀਆਂ ਹੁੰਦੀਆਂ, ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਸੋ ਡਿਸਪੈਂਸਰੀ ਹੁੰਦੀ ਆ, ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ ਆ, ਨੌਜਵਾਨਾਂ ਵਾਸਤੇ ਓਪਨ ਜਿਮ ਹੁੰਦੀ ਆ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਤੇ ਜੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਵਿੱਚ ਕੋਈ ਇੱਦਾਂ ਦੀ ਫੈਸਿਲਿਟੀ ਹੈਗੀ?
ਨਹੀਂ ਸਰ, ਬਿਲਕੁਲ। ਅਸੀਂ ਸਾਡਾ ਨਾ ਜਿਹੜਾ ਅਸੀਂ ਮਤਾ ਪਾ ਚੁੱਕੇ ਹਾਂ, ਅਸੀਂ ਜਿਹੜੇ ਪਿੰਡ ਤੋਂ ਐਂਟਰੈਂਸ ਆਪਣੇ ਬੋਰਡ ਹੁੰਦੇ ਆ ਪਿੰਡਾਂ ਦੇ, ਪਿੰਡ ਦਾ ਨਾਮ, ਗਲੀ ਨੰਬਰ, ਵਾਰਡ ਨੰਬਰ, ਇਸ ਸਿਸਟਮ 'ਤੇ ਅਸੀਂ ਪੂਰੇ ਮਤਲਬ ਬੋਰਡਿੰਗ ਕਰਾਂਗੇ। ਪਿੰਡ ਦਾ ਨਾਮ ਜਿਹੜਾ ਦੂਰੋਂ ਲੋਕਾਂ ਨੂੰ ਲੱਭੇਗਾ ਕਿ ਹਾਂ, ਅਸੀਂ ਕਿਸੇ ਪਿੰਡ 'ਚ ਆਏ ਹਾਂ। ਬੂਟੇ ਲੱਗੇ ਹੋਣਗੇ, ਪੰਛੀਆਂ ਵਾਸਤੇ ਆਲ੍ਹਣੇ ਬਣਾਵਾਂਗੇ, ਮਤਲਬ ਜਿਹੜਾ ਪਿੰਡ ਦੂਰੋਂ ਦੇਖਣ ਨੂੰ ਵਧੀਆ ਲੱਗੇ।
ਸਰ, ਕੱਚੇ ਕੋਠਿਆਂ ਦੀਆਂ ਗ੍ਰਾਂਟਾਂ ਪਿੰਡਾਂ 'ਚ ਆਈਆਂ, ਸੋ ਨਵੇਂ ਫਾਰਮ ਭਰੇ ਗਏ ਆ। ਤੁਹਾਡੇ ਪਿੰਡ ਦੇ ਕਿੰਨੇ ਕੱਚੇ ਕੋਠਿਆਂ ਗ੍ਰਾਂਟ ਆਈ ਹੈ, ਕਿੰਨੇ ਨਵੇਂ ਫਾਰਮ ਭਰੇ ਗਏ?
ਸਰ, ਜਿਹੜੀ ਐਕਚੁਅਲੀ ਹੁਣ ਕੰਮ ਲੱਗਿਆ, ਉਹ ਸੱਤ ਆਵਾਸ ਯੋਜਨਾ ਦੇ ਘਰਾਂ ਦਾ ਕੰਮ ਲੱਗਿਆ ਅਤੇ ਛੇ ਹੋਏ ਦੇ ਆਪਣੇ ਛੇ ਘਰ ਹੋਰ ਹੈ ਜਿਹਨਾਂ ਦੀ ਆਪਣੀ ਮਤਲਬ ਥੋੜ੍ਹੇ ਦਿਨਾਂ ਤੱਕ, 1-2 ਮਹੀਨੇ ਤੱਕ ਉਹਦੀ ਵੀ ਗ੍ਰਾਂਟ ਪੈ ਜਾਣੀ, ਪਹਿਲੀ ਪਹਿਲੀ ਕਿਸ਼ਤ ਆ ਜਾਏਗੀ। ਬਾਕੀ ਜਿਹੜੇ ਹੁਣ ਅਸੀਂ ਨਵੇਂ ਪਾਏ ਆ, ਉਹ ਘੱਟੋ ਘੱਟ ਸਾਡੇ 25-30 ਘਰ ਹੈਗੇ ਆ ਜਿਹੜੇ ਨਵੇਂ ਹੋਰ ਬਣਨ ਵਾਲੇ ਆ ਅਤੇ ਉਹਦੀ ਵੀ ਅਸੀਂ ਪ੍ਰਪੋਜ਼ਲ ਆਵਾਸ ਯੋਜਨਾ 'ਚ ਬਾਏ ਥਰੂ ਐਪ ਪਾ ਦਿੱਤੀ ਹੈ।
ਸਰ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਸੋ ਨਜਾਇਜ਼।
ਬਿਲਕੁਲ ਸਰ, ਸਮੱਸਿਆ ਹੈਗੀ ਸੀ। ਹੁਣ 31 ਮਾਰਚ ਤੋਂ ਬਾਅਦ ਥੋੜ੍ਹੇ ਕਾਰਡ ਸਾਡੇ ਬਣੇ ਆ, 20-25 ਕਾਰਡ ਸੀ ਸਾਡੇ ਪਹਿਲੇ, ਅਸੀਂ ਵੋਟਿੰਗ ਤੋਂ ਅਕਤੂਬਰ ਮਹੀਨੇ ਤੋਂ ਪਹਿਲਾਂ ਅਸੀਂ ਅਪਲਾਈ ਕੀਤੇ ਸੀ ਅਤੇ ਉਹ ਕਾਰਡ 25 ਕੁ ਕਾਰਡ ਸਾਡੇ ਬਣੇ ਆ। ਬਾਕੀ ਜਿਹੜੇ ਕਾਰਡ ਰਹਿ ਗਏ ਆ, ਮੈਂ ਪਿੰਡ ਵਾਲਿਆਂ ਨੂੰ ਭਰੋਸਾ ਦਿਵਾਉਣਾ ਚਾਹੁੰਦਾ ਕਿ ਜਿਹੜੇ ਬਾਕੀ ਕਾਰਡ 1-2 ਮਹੀਨੇ ਤੱਕ ਅਸੀਂ ਮਤਲਬ ਸਰਵੇ ਕਰਾਵਾਂਗੇ ਕਿ ਕਿਹਦਾ ਜਾਇਜ਼ ਹੈ, ਕਿਹੜਾ ਨਹੀਂ ਜਾਇਜ਼, ਉਸ ਹਿਸਾਬ ਨਾਲ ਫਿਰ ਉਹਨੂੰ ਰਾਸ਼ਨ ਮਿਲੇਗਾ, ਰਾਸ਼ਨ ਕਾਰਡ ਬਣੇਗਾ ਉਹਦਾ।
ਸਰ, ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਵੀ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸੋ ਨਜਾਇਜ਼ ਨਾਮ ਪਾਏ ਜਾਂਦੇ ਨੇ। ਤਾਂ ਤੁਹਾਡੀ ਨਵੀਂ ਅਗਵਾਈ ਦੇ ਵਿੱਚ ਕਿਵੇਂ ਉਪਰਾਲਾ ਕੀਤਾ ਜਾਵੇਗਾ?
ਸਰ, ਮੇਰੀ ਅਗਵਾਈ ਵਿੱਚ ਇਸ ਤਰ੍ਹਾਂ ਹੈ ਕਿ ਅਸੀਂ ਵੱਧ ਤੋਂ ਵੱਧ ਔਰਤਾਂ ਨੂੰ ਚਾਹ ਰਹੇ ਹਾਂ ਕਿ ਔਰਤਾਂ ਕੰਮ ਕਰਨ ਪਿੰਡ ਦੀਆਂ ਮਨਰੇਗਾ 'ਚ, ਜੋ ਕਿ ਮਨਰੇਗਾ ਇੱਕ ਬਹੁਤ ਹੀ ਵਧੀਆ ਸਰਕਾਰ ਵੱਲੋਂ ਸਕੀਮ ਹੈ ਕਿ ਜਿਹਦੇ 'ਚ ਕੋਈ ਵੀ ਕੰਮ ਕਰ ਸਕਦਾ, ਇਸਤਰੀ ਪੁਰਸ਼ ਕੋਈ ਵੀ ਕੰਮ ਕਰ ਸਕਦਾ। ਅਤੇ ਮੇਰੀ ਪੰਚਾਇਤ ਦੀ ਇਹ ਉਹ ਹੈ ਕਿ ਆਪਾਂ ਪਹਿਲਾਂ ਇਸਤਰੀ ਨੂੰ ਉਹ ਕਰੀਏ ਅੱਗੇ ਕਿ ਚਲੋ ਤੁਸੀਂ ਵੀ ਕੰਮ ਕਰੋ। ਇਸ ਤਰ੍ਹਾਂ ਇਸਤਰੀਆਂ ਘਰ ਵਿੱਚ ਰਹਿੰਦੀਆਂ ਵਿਹਲੀਆਂ ਅਤੇ ਉਹਨਾਂ ਨੂੰ ਕੋਈ ਰੁਜ਼ਗਾਰ ਨਹੀਂ ਹੈਗਾ ਅਤੇ ਮਨਰੇਗਾ ਇਸਤਰੀਆਂ ਲਈ ਰੁਜ਼ਗਾਰ ਦਾ ਸਾਧਨ ਬਹੁਤ ਵਧੀਆ।
ਜੀ ਸਰ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਕੀ ਤੁਹਾਨੂੰ ਲੱਗਦਾ ਕੋਈ ਸਟਾਫ ਦੀ ਕਮੀ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈ?
ਸਟੱਡੀ ਦੇ ਰਿਲੇਟਿਡ ਸਰ, ਸਾਡੇ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਹੈਗਾ ਆ, ਉਹ ਆਪਣੇ ਪੰਜਵੀਂ ਤੱਕ ਆ। ਉੱਥੇ ਸਕੂਲ ਵਧੀਆ ਵੈਸੇ ਚੱਲ ਰਿਹਾ। ਸਾਡੇ ਨਾਲ ਹੀ ਜੰਗਲਾ ਪਿੰਡ ਆ, ਉੱਥੇ ਪਲੱਸ 2 ਤੱਕ ਸਕੂਲ ਆ, ਸਮਾਰਟ ਸਕੂਲ ਆ, ਉਹ ਵੀ ਕੈਪਟਨ ਗੁਰਬਚਨ ਸਿੰਘ ਸਲਾਰੀਆ ਦੇ ਨਾਮ 'ਤੇ ਆ। ਅਤੇ ਸਟੱਡੀ ਰਿਲੇਟਡ ਕੋਈ ਨਹੀਂ, ਵਧੀਆ ਸਾਡੇ ਇੱਥੇ ਟੀਚਰ ਵੀ ਵਧੀਆ, ਪੜ੍ਹਾਈ ਲਈ ਵਧੀਆ ਸਾਡਾ ਇਲਾਕਾ ਮਤਲਬ।
ਜੀ ਸਰ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕਰਵਾਏ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ, ਉਹਨਾਂ ਦਾ ਸਮਾਂ ਵੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ।
ਬਿਲਕੁਲ ਬਿਲਕੁਲ।
ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਆ, ਕਿਵੇਂ ਦੇਖਦੇ ਹੋ?
ਸਰਪੰਚ ਦੀ ਸਰ ਇਹੀ ਜ਼ਿੰਮੇਵਾਰੀ ਹੈ ਕਿ ਅਸੀਂ ਆਪਣੇ ਪੰਚਾਇਤ 'ਚ ਬੈਠ ਕੇ ਕੋਈ ਵੀ ਜਿਹੜਾ ਕੋਈ ਮਸਲਾ ਹੁੰਦਾ ਪਿੰਡ ਦਾ, ਆਪਣੀ ਪੰਚਾਇਤ 'ਚ ਬੈਠ ਕੇ ਹੀ ਅਸੀਂ ਸੋਲਵ ਕਰੀਏ, ਥਾਣੇ ਵਗੈਰਾ 'ਚ ਨਾ ਜਾਈਏ। ਇਸ ਤੋਂ ਮਤਲਬ ਮੇਰਾ ਪਿੰਡ ਵਾਲਿਆਂ ਨੂੰ ਵੀ ਇਹੀ ਹੈ ਕਿ ਪਹਿਲਾਂ ਅਸੀਂ ਆਪਣੀ ਪੰਚਾਇਤ 'ਚ ਆਈਏ ਕਿ ਜੋ ਵੀ ਕੋਈ ਗੱਲ ਹੋਏ, ਕੋਈ ਮਸਲਾ ਹੁੰਦਾ ਤਾਂ ਆ ਕੇ ਪੰਚਾਇਤ ਨੂੰ ਦੱਸੀਏ। ਅਗਰ ਪੰਚਾਇਤ ਨਹੀਂ ਸੋਲਵ ਕਰ ਸਕਦੀ, ਫਿਰ ਅਸੀਂ ਕਿਸੇ ਹੋਰ ਥਾਣੇ ਵਗੈਰਾ ਜਾਂ ਕਿਸੇ ਹੋਰ ਉਹਦੇ 'ਚ ਜਾਈਏ।
ਸਰ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਸਰ, ਮੈਂ ਭਗਵੰਤ ਮਾਨ ਜੀ ਦਾ ਬਹੁਤ ਬਹੁਤ thank you ਕਰਨਾ ਚਾਹੁੰਦਾ ਕਿ ਜਿਹੜੀ ਉਹਨਾਂ ਨੇ ਇਹ ਮੁਹਿੰਮ ਚਾਲੂ ਕੀਤੀ ਹੈ। ਕਈ ਮਾਵਾਂ ਦੇ ਪੁੱਤ ਇਸ ਚਿੱਟੇ ਦੀ ਬਿਮਾਰੀ ਕਰਕੇ ਮਰ ਗਏ ਆ, ਘਰ ਉੱਜੜ ਗਏ ਆ, ਅਤੇ ਮੈਂ ਕਹਿੰਦਾ ਕਿ ਇਹ ਬਹੁਤ ਹੀ ਵਧੀਆ ਸਰਕਾਰ ਦੀ ਪਹਿਲ ਹੈ ਕਿ ਜਿਹੜੇ ਆਪਣੇ ਯੁੱਧ ਨਸ਼ਿਆਂ ਵਿਰੁੱਧ ਦੇ ਸਰਕਾਰ ਨੇ ਇਹ ਮੁਹਿੰਮ ਚਾਲੂ ਕੀਤੀ ਹੈ।
ਸਰ, ਆਪ ਜੀ ਦੇ ਪਿੰਡ ਨੂੰ ਅਸੀਂ ਲੈ ਕੇ ਕੁਛ ਨਹੀਂ ਕੀਤਾ, ਠੀਕ ਆ, ਆਪਣੇ ਪਿੰਡ ਦੇ ਕੋਈ ਇਹੋ ਜਿਹਾ ਕੋਈ ਹੈ ਨਹੀਂ ਆਨਸਰ ਕੋਈ ਸੇਵਾ?
ਨਹੀਂ ਸਰ, ਸਾਡੇ ਪਿੰਡ ਕੋਈ ਨਹੀਂ ਹੈ।
ਸਰ, ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਦਿੰਦੀਆਂ, ਉਹ ਧੜੇਬੰਦੀ ਹੋਣ ਕਰਕੇ ਗਰੀਬ ਤੱਕ ਪੁੱਜਦਾ ਨਹੀਂ ਹੁੰਦੀਆਂ। ਸੋ ਕਿਵੇਂ ਉਪਰਾਲਾ ਕੀਤਾ ਜਾਵੇਗਾ ਤੁਹਾਡੇ ਅਗਵਾਈ?
ਨਹੀਂ ਸਰ, ਸਾਡੀ ਅਗਵਾਈ 'ਚ ਕੋਈ ਵੀ ਅਸੀਂ ਮਤਲਬ ਧੜੇਬੰਦੀ ਵਗੈਰਾ ਕੁਛ ਨਹੀਂ ਕਰਾਂਗੇ। ਅਸੀਂ ਜਿਸ ਦਿਨ ਅਸੀਂ ਬਣੇ ਸੀ, ਉਸ ਦਿਨ ਅਸੀਂ ਕਸਮ ਖਾਧੀ ਸੀ ਕਿ ਅਸੀਂ ਜੋ ਵੀ ਕੰਮ ਕਰਾਂਗੇ ਨਿਆਂ ਪੱਖ ਹੋਏਗਾ, ਸਾਰਿਆਂ ਲਈ ਬਰਾਬਰ ਹੋਏਗਾ।
ਜੀ ਸਰ, ਤੁਸੀਂ ਕਿਹੜਾ ਹੁਣ ਪਹਿਲ ਦੇ ਆਧਾਰ 'ਤੇ ਪਿੰਡ ਵਿੱਚ ਕੰਮ ਕਰਾਉਣ ਜਾ ਰਹੇ ਹੋ ਲੋੜੀਂਦਾ, ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਸਰ, ਮੇਰਾ ਇਹੀ ਹੈ ਕਿ ਆਪਣੇ ਪਿੰਡ ਦੇ ਵਿੱਚ ਪਾਣੀ ਦੇ ਨਿਕਾਸੀ ਪਹਿਲੇ, ਸਾਰਿਆਂ ਨਾਲੋਂ ਪਹਿਲਾਂ ਪਾਣੀ ਦੀ ਨਿਕਾਸੀ, ਬਾਕੀ ਜਿਹੜੀ ਗਲੀਆਂ ਵਗੈਰਾ ਟੁੱਟੀਆਂ ਉਹਦੀ ਅਸੀਂ ਗਲੀਆਂ ਨਵੀਆਂ ਬਣਾਈਆਂ ਜਾਣਗੀਆਂ।
ਸਰ, ਇੱਕ ਯੂਥ ਸਰਪੰਚ ਹੋਣ ਦੇ ਨਾਤੇ ਬਾਕੀ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਰ, ਮੇਰਾ ਤਾਂ ਯੂਥ ਨੂੰ ਇਹੀ ਮੈਸੇਜ ਹੈ ਕਿ ਅਸੀਂ ਯੂਥ ਦੇ ਹੁੰਦੇ, ਯੂਥ ਦੇ ਅਸੀਂ ਸੋਚਦੇ ਹਾਂ ਕਿ ਅਸੀਂ ਪੋਲੀਟਿਕਸ 'ਚ ਕੁਛ ਨਹੀਂ ਲੈਣਾ, ਪਰ ਸਾਨੂੰ ਜਦੋਂ ਤੱਕ ਅਸੀਂ ਜਾਗਰੂਕ ਨਹੀਂ ਹੋਵਾਂਗੇ, ਅਸੀਂ ਆਵਾਜ਼ ਨਹੀਂ ਉਠਾਵਾਂਗੇ, ਉਦੋਂ ਤੱਕ ਕੁਛ ਨਹੀਂ ਹੋ ਸਕਦਾ। ਅਤੇ ਮੇਰਾ ਯੂਥ ਨੂੰ ਇਹੀ ਹੈ ਕਿ ਅੱਗੇ ਆਓ। ਆਹ ਪੋਲੀਟਿਕਸ ਕੋਈ ਗਲਤ ਚੀਜ਼ ਨਹੀਂ ਹੈ, ਬਹੁਤ ਵਧੀਆ ਚੀਜ਼ ਆ। ਅੱਗੇ ਆਓ, ਹਰ ਇੱਕ ਕੰਮ 'ਚ ਸਪੋਰਟਸ ਖੇਡੋ, ਠੀਕ ਹੈ, ਅਤੇ ਮਤਲਬ ਆਪਣੀ ਰਾਏ ਪੇਸ਼ ਕਰੋ ਅਗਲੇ ਬੰਦੇ ਸਾਹਮਣੇ ਕਿ ਹਾਂ ਭਈ ਇਸ ਤਰ੍ਹਾਂ ਹੋਣਾ ਚਾਹੀਦਾ, ਇਸ ਤਰ੍ਹਾਂ ਹੋਣਾ ਚਾਹੀਦਾ। ਘਰ ਬੈਠੇ ਕੁਛ ਨਹੀਂ ਹੁੰਦਾ।
ਸਰ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ। ਤੁਹਾਡੇ ਸਿਰ ਤੇ ਸਰਪੰਚ ਦਾ ਤਾਜ ਸਿਰ ਤੇ ਆ। ਸੋ ਕੀ ਮੈਸੇਜ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਸਰ, ਮੇਰਾ ਇਹੀ ਮੈਸੇਜ ਹੈ ਕਿ ਮੈਂ ਇਕੱਲਾ ਸਰਪੰਚ ਨਹੀਂ ਬਣਿਆ, ਮੈਨੂੰ ਪਿੰਡ ਦੇ ਲੋਕਾਂ ਨੇ ਵੋਟਾਂ ਪਾ ਕੇ, ਸਾਰੇ ਹਰ ਘਰੋਂ ਮੈਨੂੰ ਵੋਟ ਪਈ ਹੈ ਅਤੇ ਮੈਨੂੰ ਸਾਰਿਆਂ ਨੇ ਰਲ ਮਿਲ ਕੇ ਸਰਪੰਚ ਬਣਾਇਆ। ਮੇਰੀ ਅੱਗੇ 5 ਸਾਲਾਂ 'ਚ ਇਹੀ ਹੋਏਗੀ ਕਿ ਆਪਣੇ ਸਾਰਿਆਂ ਨੂੰ ਰਲ ਮਿਲ ਕੇ, ਸਾਰੇ ਪਿੰਡ ਵਾਸੀਆਂ ਤੋਂ ਪੁੱਛ ਕੇ, ਸਲਾਹ ਲੈ ਕੇ, ਜਿਹੜਾ ਵੀ ਕੰਮ ਹੋਏਗਾ ਉਹਨਾਂ ਨੂੰ ਉਹਨਾਂ ਦੀ ਸਲਾਹ ਨਾਲ ਕੀਤਾ ਜਾਏਗਾ।